ਲੈ ਕੇ ਆਂਦਾ, 3000 ਦਾ ਟੀਕਾ ਸਾਨੂੰ 10-11 ਹਜ਼ਾਰ ਚ ਪੈ ਗਿਆ। ਆਹ ਟੀਕਾ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਜੀ ਟੀਕਾ, ਤੇ ਕਿਉਂਕਿ ਨਾ ਅਸੀਂ ਬਰਫ਼ 'ਚ ਫਰੀਜ਼ ਕਰਕੇ ਲਿਆਂਦਾ ਤੇ ਪਾਣੀ ਦੇ ਵਿੱਚ ਆਹ ਜਿਹੜਾ ਇਹਦਾ ਮਾਰਕਾ ਹਨਾ, ਇਹ ਉਤਰਿਆ ਬਈ, ਤੇ ਮੈਂ ਕਿਹਾ ਚਲੋ ਵੀਡੀਓ ਬਣਾ ਦਈਏ। ਤੇ ਇਹ ਬਈ ਇਹਨੂੰ ਲਾਉਣਾ ਡਿਸਟੈਂਪਰ ਵਾਲੀ ਨੂੰ, ਤੇ ਬਹੁਤ ਜ਼ਿਆਦਾ ਵਿਚਾਰੀ ਦੀ ਹਾਲਤ ਕਹਿ ਲਓ ਵੀ ਕੰਡੀਸ਼ਨ ਡਾਊਨ ਆ। ਅਸੀਂ ਕੱਲ੍ਹ ਦੇ ਗਏ ਹੋਏ ਆ ਜੀ ਬਠਿੰਡੇ, ਭਾਲਿਆ ਤੇ ਨਹੀਂ ਮਿਲਿਆ। ਕੋਈ 5000 ਮੰਗ ਰਿਹਾ, ਕੋਈ 4000 ਮੰਗ ਰਿਹਾ। ਮੋਗਿਓਂ ਸਾਨੂੰ ਟੀਕਾ ਮਿਲਿਆ ਇਹ ਸਿਰਫ 2600, 2650 ਦਾ ਹਨਾ ਜੀ। ਪਰ ਸਾਨੂੰ ਕੀ ਹੈ ਵੀ ਗੱਡੀ ਲੈ ਕੇ ਜਾਣੀ ਪਈ, ਸਾਨੂੰ ਮਹਿੰਗਾ ਬਹੁਤ ਪੈ ਗਿਆ। ਕੱਲ੍ਹ ਦੇ ਗਏ ਆ, 10,000 ਚ ਪੈ ਗਿਆ ਬਈ। ਗੱਡੀ ਦਾ ਕਿਰਾਇਆ ਹੋ ਗਿਆ, ਆਪਦਾ ਰੋਟੀ ਪਾਣੀ ਦਾ ਵੀ ਤੁਹਾਨੂੰ ਪਤਾ ਹਨਾ, ਚਾਹ ਪਾਣੀ ਪੀਣਾ ਹੁੰਦਾ। ਤੇ ਨਾਲ ਇਹ ਸੀ ਮੁੰਡਾ ਡਾਕਟਰ, ਮੈਂ ਸੀਗਾ ਤੇ ਗੱਡੀ ਵਾਲਾ, ਤਿੰਨ ਜਣੇ ਸੀਗੇ। ਕੱਲ੍ਹ ਦੇ ਬਈ ਅਸੀਂ ਲੱਗੇ ਹੋਏ ਆ। ਤੇ ਹੁਣ ਤੁਸੀਂ ਅਰਦਾਸ ਦੁਆ ਸਾਰੇ ਜ਼ਰੂਰ ਕਰਿਆ ਜੇ ਵੀ ਇਹ ਬੇਜ਼ੁਬਾਨ ਦੀ ਜਾਨ ਬਚ ਜੇ। ਇੱਕ ਦਵਾਈ ਆਪਾਂ ਹੋਰ ਮੰਗਾਈ ਹੈ ਜੀ ਆਨਲਾਈਨ, ਇਹ ਵੀ ਅੱਜ ਹੀ ਆਈ ਆ। ਇਹ ਵੀ ਡਿਸਟੈਂਪਰ ਤੋਂ ਹੀ ਹੈ ਜੀ। ਇਹ ਬੂੰਦਾਂ ਹੀ ਪਾਉਣੀਆਂ ਸਿਰਫ ਆਪਾਂ, ਜੀਭ ਤੇ ਬੂੰਦਾਂ ਰੱਖਣੀਆਂ। ਇਹ ਮੈਨੂੰ ਮਾਛੀਵਾੜਾ ਸਾਹਿਬ ਤੋਂ ਮਾਤਾ ਤੇ ਉਹਨੇ ਕਿਹਾ ਸੀਗਾ, ਆਪਾਂ ਉਦੋਂ ਨਾਲ ਦੀ ਨਾਲ ਹੀ ਆਰਡਰ ਕਰਤੀ ਜਦੋਂ ਹੀ ਮਾਤਾ ਨੇ ਕਿਹਾ ਵੀ ਇਹ ਦਵਾਈ ਡਿਸਟੈਂਪਰ ਤੋਂ ਆ। ਤੇ ਚਲੋ ਹੁਣ ਤਾਂ ਬਸ ਇਹ ਆ ਵੀ ਅਰਦਾਸ ਦੁਆ ਹੀ ਜ਼ਰੂਰ ਰਹਿ ਗਈ ਹਨਾ, ਤੇ ਚਲੋ ਬੇਨਤੀ ਮਾਲਕ ਅੱਗੇ ਵੀ ਇਹਦੀ ਜਾਨ ਬਚ ਜੇ ਬੇਜ਼ੁਬਾਨ ਦੀ। ਅਸੀਂ ਦੇਖੋ ਜੀ ਘੋਲ ਨਹੀਂ ਕਰੀ, ਅਸੀਂ ਆਪਦਾ ਪੂਰਾ ਜ਼ੋਰ ਲਾਤਾ। ਮੈਂ ਸਗੋਂ ਖੁਦ ਬਿਮਾਰ ਹੋਇਆ ਪਿਆ, ਮੇਰੇ ਸੈੱਲ ਘਟੇ ਹੋਏ ਆ, OTPD ਵਧੀ ਪਈ ਹੈ ਮੇਰੀ ਤੇ ਬੁਖਾਰ ਚੜ੍ਹਦਾ ਮੈਨੂੰ। ਮੈਂ ਕਿਹਾ ਨਹੀਂ ਯਾਰ, ਇਹ ਜ਼ਿਆਦਾ ਤੜਫ ਰਹੀ ਹੈ, ਮੈਥੋਂ ਇਹਦਾ ਹਾਲਾਤ ਦੇਖੇ ਨਹੀਂ ਗਏ ਗੇ, ਵੀ ਆਪਾਂ ਟੀਕਾ ਲੈ ਕੇ ਆਈਏ। ਗਏ ਤਾਂ ਅਸੀਂ ਬਠਿੰਡੇ ਹੀ ਸੀਗੇ, ਬਠਿੰਡੋਂ ਨਹੀਂ ਮਿਲਿਆ ਜਦੋਂ, ਫਿਰ ਸਾਨੂੰ ਗਾਂਹ ਜਾਣਾ ਪੈ ਗਿਆ। ਤੇ ਆਪਾਂ ਨੂੰ 2600 ਦਾ ਟੀਕਾ ਮਿਲ ਗਿਆ ਬਈ, ਜਿਹੜਾ ਕੋਈ 5000 ਮੰਗ ਰਿਹਾ ਸੀ, ਕੋਈ 4000 ਮੰਗ ਰਿਹਾ ਸੀ। ਬਾਕੀ ਅਪਡੇਟ ਆਪਾਂ ਉਹ ਦੁਕਾਨ ਵਾਲੇ ਵੀਰ ਦੀ ਵੀ ਵੀਡੀਓ ਮੈਂ ਬਣਾ ਕੇ ਲਿਆਂਦੀ, ਉਹ ਵੀ ਮੈਂ ਪਾਉਣਾ ਇੱਕ ਅੱਧੇ ਦਿਨ ਚ। ਤੇ ਉਹਨੇ ਵੀ ਵਧੀਆ ਸਪੋਰਟ ਕਰੀ। ਫੀਡ ਦਾ ਗੱਟਾ ਲਿਆਂਦਾ ਸੀ, ਫੀਡ ਸਾਨੂੰ ਵਧੀਆ ਰੇਟ ਤੇ ਮਿਲ ਗਈ, ਜਾਇਜ਼ ਰੇਟ ਤੇ 1900 ਰੁਪਏ ਦਾ ਗੱਟਾ ਮਿਲ ਗਿਆ, ਜਿਹੜਾ ਕਿ ਅਸੀਂ 2700, 2800 ਦਾ ਗੱਟਾ ਲੈਂਦੇ ਹਾਂ। ਤਾਂ ਫਿਰ ਅਸੀਂ ਕਾਫੀ ਦਵਾਈਆਂ, ਮੈਡੀਸਨ ਜਿਹੜੀਆਂ ਸਾਨੂੰ ਚਾਹੀਦੀਆਂ ਸੀਗੀਆਂ, ਇੱਕ ਆਹ ਇਮਿਊਨਿਟੀ ਵਾਸਤੇ ਆ ਜੀ, ਆਹ ਸਿਰਪ ਇਹ ਲੈ ਕੇ ਆਏ ਆ। ਤਾਂ ਸਾਨੂੰ ਚਲੋ ਸਹੀ ਰੇਟ ਲੱਗ ਰਿਹਾ ਸੀਗਾ ਵੀ ਸਾਨੂੰ ਫਰਕ ਆ ਹਨਾ। ਚਲੋ ਆਏ ਤਾਂ ਹੈਗੇ ਹੀ ਆ, ਹੁਣ ਲੈ ਹੀ ਚੱਲ ਗਏ। ਤੇ ਐਂ ਸਮਝ ਲਓ ਵੀ 10,000 ਚ ਸਾਨੂੰ ਪੈ ਗਿਆ ਜੀ, ਠੀਕ ਆ। ਚਲੋ ਬੋਤਲਾਂ ਲਾਉਣ ਅਸੀਂ ਤਾਂ ਡਰਿਪ ਉਹਦੇ ਦੀ ਬੰਦ ਹੀ ਨਹੀਂ ਕਰੀ ਗੀ, ਦੋ ਟਾਈਮ ਸਗੋਂ ਡਰਿਪ ਕਰਤੀ ਵੀ ਚਲੋ ਖਾਣਾ ਪੀਣਾ ਛੱਡਤਾ ਇਹਨੇ ਹਨਾ, ਵੀ ਇਹਦੀ ਜਾਨ ਬਚੇ ਯਾਰ ਕਿਸੇ ਵੀ ਹਿਸਾਬ ਨਾਲ ਸਾਨੂੰ। ਚਾਹੇ ਅਸੀਂ ਕਦੇ ਇਹ ਨਹੀਂ ਸੋਚਿਆ ਵੀ ਪੈਸੇ ਲੱਗਦੇ ਆ, ਪੈਸੇ ਦੇਖੋ ਜੀ ਆਪਦੇ ਤੇ ਵੀ ਲੱਗਦੇ ਆ ਹਨਾ। ਉਵੇਂ ਹੀ ਇਹ ਤੜਫਦੀ ਆ। ਤਾਂ ਜਦੋਂ ਇਹ ਤੋਂ ਵਿਚਾਰੀ ਖੜਨ ਦੀ ਕੋਸ਼ਿਸ਼ ਕਰਦੀ ਸੀ, ਖੜਿਆ ਨਹੀਂ ਸੀ ਜਾਂਦਾ ਇਹ ਤੋਂ। ਕੱਲ੍ਹ ਮੈਂ ਦੇਖੇ ਇਹਦੇ ਹਾਲਾਤ, ਪਰ ਮੇਰੇ ਤੋਂ ਰਿਹਾ ਨਹੀਂ ਗਿਆ ਬਈ ਯਾਰ। ਮੈਂ ਕਿਹਾ ਨਹੀਂ ਯਾਰ, ਕੁਛ ਨਹੀਂ ਹੁੰਦਾ, ਮੈਂ ਪੈਸੇ ਤਾਂ ਮਾਲਕ ਆਪੇ ਦਿੰਦਾ ਹੀ, ਆਪਾਂ ਤਾਂ ਕਦੇ ਸੋਚਿਆ ਹੀ ਨਹੀਂ ਪੈਸੇ ਹੈਗੇ ਕਿ ਨਹੀਂ।